Sat Shri Akal ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Cooking Ideas ਵਿੱਚ। ਮੈਂ ਅੱਜ ਤੁਹਾਡੇ ਲਈ recipe ਲੈ ਕੇ ਆਈ ਹਾਂ weight loss ਚਿੱਲਾ, ਜੋ ਕਿ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਈਜ਼ੀ ਹੈ ਬਣਾਉਣਾ। ਚਿੱਲਾ ਬਣਾਉਣ ਲਈ ਚਾਹੀਦਾ ਹੈ ਇੱਕ ਜ਼ੁਕੀਨੀ ਕੱਦੂਕਸ਼ ਕੀਤੀ ਹੈ, ਇੱਕ ਗਾਜਰ ਕੱਦੂਕਸ਼ ਕੀਤੀ ਹੈ, ਇੱਕ ਪਿਆਜ਼ ਕੱਟ ਕੀਤਾ ਹੈ, ਥੋੜ੍ਹੀ ਜਿਹੀ ਪਾਲਕ ਲਈ ਹੈ, ਦੋ ਮਿਰਚਾਂ ਲਈਆਂ, ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ, ਤੇ ਇੱਕ ਕੌਲੀ ਬੇਸਣ ਦੀ ਲਈ ਹੈ। ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇੱਕ ਚਮਚ ਨਮਕ ਦਾ ਲਵਾਂਗੇ, ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ। ਹੁਣ ਇੱਕ ਚਮਚਾ ਹਲਦੀ ਦਾ ਪਾਵਾਂਗੇ ਤੇ ਫਿਰ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਆਪਣਾ ਮਿਕਸਚਰ ਪੂਰੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਚਿੱਲੇ ਬਣਾਵਾਂਗੇ। ਹੁਣ ਆਪਾਂ ਹੀਟ ਔਨ ਕਰ ਲਵਾਂਗੇ, ਤਵਾ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ, ਫਿਰ ਤਵੇ ਦੇ ਉੱਤੇ ਆਪਾਂ ਘੇ ਲਗਾਵਾਂਗੇ। ਆਪਾਂ ਤਵੇ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਆਪਾਂ ਮੀਡੀਅਮ ਹੀਟ 'ਤੇ ਚਿੱਲਾ ਬਣਾਵਾਂਗੇ। ਆਪਣਾ ਤਵਾ ਹੁਣ ਰੈਡੀ ਹੈ। ਆਪਾਂ 3 ਕੜਛੀਆਂ ਮਿਕਸਚਰ ਦੀਆਂ ਤਵੇ 'ਤੇ ਪਾਵਾਂਗੇ। ਆਪਾਂ ਵੇਟ ਕਰਾਂਗੇ ਇੱਕ ਸਾਈਡ ਪੱਕਣ ਤੱਕ। ਜਦੋਂ ਇੱਕ ਸਾਈਡ ਬਣ ਗਈ ਤੇ ਆਪਾਂ ਦੂਜੀ ਸਾਈਡ ਨੂੰ ਚੇਂਜ ਕਰ ਦਾਂਗੇ। ਹੁਣ ਆਪਾਂ ਚਿੱਲੇ ਦੀ ਇਸ ਸਾਈਡ ਨੂੰ 1 ਤੋਂ 1.5 ਮਿੰਟ ਪਕਾਵਾਂਗੇ। ਆਪਣੇ ਚਿੱਲੇ ਦੀ ਇੱਕ ਸਾਈਡ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਦੂਜੀ ਸਾਈਡ ਪਕਾਵਾਂਗੇ। ਲਓ ਜੀ, ਆਪਣਾ ਚਿੱਲਾ ਬਣ ਕੇ ਤਿਆਰ ਹੈ। ਚਿੱਲੇ ਦੀਆਂ ਦੋਨੇ ਸਾਈਡਾਂ ਪੂਰੀ ਤਰ੍ਹਾਂ ਪੱਕ ਚੁੱਕੀਆਂ। ਲਓ ਜੀ, ਹੁਣ ਆਪਾਂ ਦੂਸਰੇ ਚਿੱਲੇ ਲਈ ਤਵੇ 'ਤੇ ਘੇ ਲਗਾਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਚਿੱਲਾ ਬਣਾਵਾਂਗੇ।
ਲਓ ਜੀ, ਹੁਣ ਆਪਣਾ ਦੂਸਰਾ ਚਿੱਲਾ ਵੀ ਬਣ ਕੇ ਤਿਆਰ ਹੈ ਤੇ ਚਿੱਲਾ weight loss ਲਈ ਬਹੁਤ ਵਧੀਆ ਆ। ਮੈਂ ਪਿਛਲੇ 1 ਸਾਲ ਤੋਂ ਆਪਣੀ ਡਾਈਟ ਦੇ ਵਿੱਚ ਲੈ ਰਹੀ ਹਾਂ ਤੇ ਮੈਂ ਆਪਣਾ 15 kg ਭਾਰ ਘਟਾ ਚੁੱਕੀ ਹਾਂ। ਤੁਸੀਂ ਵੀ ਚਿੱਲਾ ਬਣਾ ਕੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਡਾ ਚਿੱਲਾ ਕਿਸ ਤਰ੍ਹਾਂ ਬਣਿਆ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.